ਗੁਰਵਿੰਦਰ ਦੇ ਹਤਿਆकांड ਦੀ ਅਸਲ ਵਜ੍ਹਾ ਇਹ ਹੈ ਕਿ ਉਹਦੀ ਵਾਈਫ ਜਿਹੜੀ ਸੀ ਰੁਪਿੰਦਰ ਕੌਰ ਉਹਦਾ ਅਫੇਅਰ ਸੀ ਦਾ ਇਹ ਜਿਹੜਾ ਦੂਜਾ ਦੋਸ਼ੀ ਹੈਗਾ ਹਰ ਕਵਲਪ੍ਰੀਤ ਸਿੰਘ ਪੁੱਤਰ ਹਰਜਿੰਦਰ ਸਿੰਘ ਵਾਸੀ ਬਲਵਾਨਾ ਜ਼ਿਲ੍ਹਾ ਬਠਿੰਡਾ ਇਹਦੇ ਨਾਲ ਸੋ ਇਹਨਾਂ ਦੋਨਾਂ ਨੂੰ ਇਹ ਲੱਗਦਾ ਸੀ ਵੀ ਸਾਡੇ ਅਫੇਅਰ ਦੇ ਵਿੱਚ ਇਹ ਕੰਡਾ ਬਣ ਕੇ ਖੜਾ ਹੈਗਾ ਨਾ ਇਹਨੇ ਡਿਵੋਰਸ ਦੇਣਾ ਹੈਗਾ ਪਲੱਸ ਇਸ ਤੋਂ ਇਲਾਵਾ ਇਹਨਾਂ ਦੋਨਾਂ ਦੀ ਉਹਦੀ ਪ੍ਰਾਪਰਟੀ ਦੇ ਉੱਪਰ ਵੀ ਨਜ਼ਰ ਸੀ ਉਹਦੇ ਕੋਲ ਜਿਹੜਾ ਸੋਨਾ ਗਹਿਣਾ ਗੱਟਾ ਸੀਗਾ ਉਹਦੇ ਉੱਪਰ ਵੀ ਉਹਨਾਂ ਦੀ ਨਜ਼ਰ ਸੀ ਸੋ ਇਹਨਾਂ ਦੋਨਾਂ ਵਜ੍ਹਾ ਕਰਕੇ ਇਹਨਾਂ ਦੋਨਾਂ ਨੇ ਪ੍ਰਾਪਰ ਤਰੀਕੇ ਨਾਲ ਪ੍ਰੀਪਲਾਨ ਤਰੀਕੇ ਨਾਲ ਪ੍ਰੀ ਮੈਡੀਟੇਟਿਡ ਤਰੀਕੇ ਨਾਲ ਪਲਾਨ ਕਰਕੇ ਇਹਦੀ ਹੱਤਿਆ ਦਾ ਇਹ ਸਾਜ਼ਿਸ਼ ਰਚੀ ਸੀ ਇਹ ਇਸ ਗਲਪ ਵੀ ਸਾਬਿਤ ਹੁੰਦਾ ਹੈ ਕਿ ਇਹਨਾਂ ਨੇ ਇਹ ਹਰਕਵਲ ਪ੍ਰੀਤ ਸਿੰਘ ਨੇ ਆਪਣਾ ਇੱਕ ਹੋਰ ਦੋਸਤ ਵਿਸ਼ਵਜੀਤ ਕੁਮਾਰ ਉਰਫ ਪੀਚਾ ਜੋ ਕਿ ਮੰਡੀ ਡੱਬ ਵਾਲੀ ਹਰਿਆਣਾ ਦਾ ਰਹਿਣ ਵਾਲਾ ਇਹਦਾ ਦੋਸਤ ਸੀ ਉਹਨੂੰ ਵੀ ਇਸ ਕ੍ਰਾਈਮ ਦੇ ਵਿੱਚ ਸ਼ਾਮਿਲ ਕਰਵਾਇਆ ਤੇ ਉਹਦੀ ਕਾਰ ਉਹਨੂੰ ਕਿਹਾ ਕਿ ਵੀ ਤੂੰ ਇੱਕ ਕਾਰ ਲੈ ਕੇ ਆ ਤੇ ਉਹਨੂੰ ਇਸ ਕ੍ਰਾਈਮ ਬਾਰੇ ਪੂਰੀ ਪੂਰੀ ਜਾਣਕਾਰੀ ਸੀ ਉਹ ਇੱਕ ਅਬੈਟਮੈਂਟ ਐਜ਼ ਅ ਅਬੈਟਰ ਤੇ ਕਨਸਪੀਰੇਟਰ ਇਹਦੇ ਵਿੱਚ ਸ਼ਾਮਿਲ ਸੀ ਤਾਂ ਇੰਨਾ ਤਿੰਨਾਂ ਨੇ ਮਿਲ ਕੇ ਇਸ ਹੱਤਿਆ ਨੂੰ ਬਹੁਤ ਹੀ ਬੁਰੀ ਤਰੀਕੇ ਨਾਲ ਅੰਜਾਮ ਦਿੱਤਾ ਸਰ ਕਾਸ ਆਫ ਡੈਥ ਕੀ ਹੈ ਕਿਉਂਕਿ ਪੋਸਮਾਰਟਮ ਰਿਪੋਰਟ ਨੂੰ ਲੈ ਕੇ ਵੀ ਕਾਫੀ ਚਰਚਾ ਆਈ ਕਿਤੇ ਦੱਸਿਆ ਜਾ ਰਿਹਾ ਕਿਸ ਨੂੰ ਜ਼ਹਿਰੀ ਚੀਜ਼ ਦਿੱਤੀ ਗਈ ਔਰ ਕਿਤੇ ਦੱਸਿਆ ਜਾ ਰਿਹਾ ਕਿਸਾ ਕਾਲਾਪੁਟ ਗਿਆ ਤੇ ਗੁਰਮ੍ਰਿਤਕ ਗੁਰਵਿੰਦਰ ਦੀ ਪੋਸਟਮਾਰਟਮ ਕੰਡਕਟ ਕਰਵਾਈ ਗਈ ਹੈ ਤੇ ਪੋਸਟਮਾਰਟਮ ਰਿਪੋਰਟ ਜਿਹੜੀ ਆਈ ਹੈ ਉਹਨ ਦੇ ਵਿੱਚ ਇਹ ਕਿਹਾ ਗਿਆ ਹੈ ਕਿ ਉਹਦਾ ਵਿਸਰਾ ਪ੍ਰੀਜ਼ਰਵ ਕਰਕੇ ਵਿਸਰਾ ਰਿਪੋਰਟ ਐਗਜ਼ਾਮੀਨੇਸ਼ਨ ਵਾਸਤੇ ਭੇਜੀ ਗਈ ਹੈ ਇਹਦੇ ਵਿੱਚ ਫਾਈਨਲ ਕਾਸ ਆਫ ਡੈਥ ਜਿਹੜੀ ਹੈ ਉਹਦਾ ਵਿਸਰਾ ਜਦੋਂ ਮੌਸੂਲ ਹੋਏਗਾ ਉਸ ਤੋਂ ਬਾਅਦ ਡਿਕਲੇਅਰ ਕੀਤਾ ਜਾਊਗਾ ਲੇਕਿਨ ਫਿਲਹਾਲ ਹੁਣ ਤੱਕ ਜਿਹੜੀ ਉਹਨਾਂ ਨੇ ਬੋਡੀ ਦੀ ਐਗਜ਼ਾਮੀਨੇਸ਼ਨ ਕੀਤੀ ਹੈ ਡਾਕਟਰ ਸਾਹਿਬਾਂ ਨੇ ਉਹਨਾਂ ਨੇ ਉਸ ਆਧਾਰ ਤੇ ਸਾਨੂੰ ਇਹ ਲਿਖਤੀ ਰੂਪ ਵਿੱਚ ਦਿੱਤਾ ਹੈਗਾ ਕਿ ਕਾਜ਼ ਆਫ ਡੈਥ ਇਹਦਾ ਹੈਗਾ ਐਸਫਿਕਸੀਆ ਡਿਊ ਟੂ ਸਮੋਦਰਿੰਗ ਮਤਲਬ ਸਾਹ ਘੁੱਟਣ ਕਰਕੇ ਉਹਦੀ ਮੌਤ ਹੋਈ ਹੋਈ ਉਹਨਾਂ ਨੇ ਲਿਖੀ ਹੈਗੀ ਹੈ ਸੋ ਇਹ ਗੱਲ ਇਹਦੇ ਵਿੱਚ ਕਲੀਅਰ ਹੋ ਜਾਂਦੀ ਹੈ ਇਸ ਤੋਂ ਇਲਾਵਾ ਉਹਨਾਂ ਨੇ ਪੋਸਟਮਾਰਟਮ ਦੇ ਦੌਰਾਨ ਇਹ ਵੀ ਦੱਸਿਆ ਹੈਗਾ ਕਿ ਗੁਰਵਿੰਦਰ ਦੇ ਬੋਡੀ ਤੇ ਕੁਝ ਇੰਜਰੀਜ਼ ਸੀ ਉਹ ਇੰਜਰੀਜ਼ ਕਿਸ ਤਰ੍ਹਾਂ ਹੋਈ ਹੈ ਕਿਵੇਂ ਹੋਈ ਹੈ ਇਹ ਇਹਨਾਂ ਇਹਨਾਂ ਤੋਂ ਜਿਹੜੀ ਇੰਜਰੀਜ਼ ਹੈਗੀ ਹੈ ਉਹ ਤੋਂ ਕਲੀਅਰ ਹੈਗੀ ਹੈ ਕਿ ਇਹ ਗੱਲ ਕਲੀਅਰ ਹੈ ਕਿ ਸਿਰਫ ਇੱਕ ਵਿਅਕਤੀ ਵੱਲੋਂ ਉਹਦਾ ਮਰਡਰ ਕੀਤਾ ਜਾਣਾ ਨਾ ਮੁਮਕਿਨ ਸੀ ਇੱਕ ਤੋਂ ਵਧ ਵਿਅਕਤੀ ਡੈਫੀਨੇਟਲੀ ਇਸ ਮਰਡਰ ਦੇ ਵਿੱਚ ਇਨਵੋਲਡ ਸੀ ਤੇ ਜਿਹੜੀ ਸੜੀ ਤਫਤੀਸ਼ ਹੈ ਉਹਦੇ ਮੁਤਾਬਿਕ ਵੀ ਇਹ ਤਿੰਨ ਜਨੇ ਇਨਵੋਲ ਸੀ ਇਸ ਗੱਲ ਦੀ ਪੋਸਟਮਾਰਟਮ ਰਿਪੋਰਟ ਤੋਂ ਵੀ ਪੁਸ਼ਟੀ ਹੁੰਦੀ ਹੈ। ਪਰ ਇੱਕ ਪੁਜਾ ਹੋਸਮ ਨੇ ਕਿ ਜਦੋਂ ਗੁਰਵਿੰਦਰ ਜੀ ਕਨੀਸ਼ਨ ਸੀਗੇ ਉਸ ਸਮੇਂ ਜਦੋਂ ਪੁਲਿਸ ਕੁੰਜੀਤਾ ਉਸ ਦੀ ਨੰਗਨ ਹਾਲਤ ਵਿੱਚ ਯਾਨਕਿ ਸਿਰਫ ਕੰਨਰਵੇ ਦੇ ਵਿੱਚ ਉਸ ਨੂੰ ਪਾਇਆ ਗਿਆ। ਕੀ وجہ ਰਹੀ ਕਿ ਉਸ ਦੇ ਕੱਪੜੇ ਵੀ ਜਿਹੜੇ ਫਟੇ ਸੀ ਜਾਂ ਕੱਪੜੇ ਹੈ ਨਹੀਂ ਸੀ ਤਾਂ ਤੇ। ਹੁਣ ਇਸ ਬਾਰੇ ਮੈਂ ਫਿਲਹਾਲ ਤੁਹਾਨੂੰ ਇਹਦੇ ਬਾਰੇ ਬਹੁਤ ਜ਼ਿਆਦਾ ਡਿਸਕਲੋਜ਼ ਇਸ ਕਰਕੇ ਨਹੀਂ ਕਰ ਸਕਦੀ ਕਿਉਂਕਿ ਇਹ ਇਨਵੈਸਟੀਗੇਸ਼ਨ ਔਨ ਗoing ਹੈ। ਸੋ ਇੰਜਰੀਜ਼ অর ਉਹਦੀ ਹਾਲਤ ਬਾਰੇ ਜਦ ਇਨਵੈਸਟੀਗੇਸ਼ਨ ਥੋੜੀ ਕੰਪਲੀਟ ਹੋ ਜੂਗੀ ਉਦੋਂ ਮੈਂ ਤੁਹਾਨੂੰ ਇਹਦੇ ਬਾਰੇ ਵਿਸਤਾਰਪੂਰਵਕ ਦੱਸ ਦਊਂਗੀ ਰੁਪਿੰਦਰ ਕੌਰ ਇੱਕ ਬਾਹਰ ਗਈ ਸੀ ਉਹ ਕਿਹੜੀ ਸਟੱਡੀ ਕਰਨੀ ਚਾਹੁੰਦੀ ਨਹੀਂ ਸੀ ਤਾਂ ਉਹਦਾ ਲੱਗਿਆ ਕੰਪਤੀਸ਼ ਪਤਾ ਨਹੀਂ ਇਹਦੇ ਬਾਰੇ ਸਾਨੂੰ ਪਤਾ ਲੱਗਿਆ ਹੈਗਾ ਕਿ ਰੁਪਿੰਦਰ ਕੌਰ ਕੈਨੇਡਾ ਦੇ ਵਿੱਚ ਗਈ ਸੀ ਤੇ ਉਹਨੇ ਕ੍ਰਿਮੀਨੋਲੋਜੀ ਦੇ ਵਿੱਚ ਕੋਈ ਸਟੱਡੀ ਕੀਤੀ ਹੋਈ ਸੀ ਮਤਲਬ ਫਲਾਨ ਕੀ ਸੀ ਇਹਨਾਂ ਦਾ ਕਿਉਂਕਿ ਦੱਸਿਆ ਜਾ ਰਿਹਾ ਕਿ ਜਦੋਂ ਹੱਤਿਆ ਹੁੰਦੀ ਹੈ ਉਸ ਤੋਂ ਬਾਅਦ ਇੱਕ ਲੁੱਟ ਦੀ ਵਾਰਤਾ ਬਰਾਟਿਸ ਨੂੰ ਪੇਸ਼ ਕਰਨ ਦੀ ਕੋਸ਼ਿਸ਼ ਕੀਤੀ ਗਈ ਸੀ ਫਰਦਰ ਇਹਨਾਂ ਦਾ ਪਲਾਨ ਅਗਲਾ ਕੀ ਸੀ ਜੀ ਜੋ ਜਗਰਵਿੰਦਰ ਜੀ ਅੱタルਵਾਰ ਕੀ ਕਰਨਾ ਚਾਹੁੰਦੇ ਸੀ ਮੈਂ ਉਹੀ ਦੱਸ ਰਹੀ ਆ ਤੁਹਾਨੂੰ ਕਿਉਂਕਿ ਇਹ ਇੱਕ ਆਨਗoing ਇਨਵੈਸਟੀਗੇਸ਼ਨ ਹੈਗੀ ਹੈ ਇਹਦੇ ਵਿੱਚ ਹੁਣ ਤੱਕ ਕਾਫੀ ਚੀਜ਼ਾਂ ਦੀ ਰਿਕਵਰੀ ਅਸੀਂ ਹੁਣ ਤੱਕ ਕਰ ਚੁੱਕੇ ਹੈ ਜਿਵੇਂ ਕਿ ਇੱਕ ਵਾਰਦਾਤ ਦੇ ਵਿੱਚ ਵਰਤੀ ਗਈ ਜਿਹੜੀ ਕਾਰ ਹੈਗੀ ਹੈ ਕੁਝ ਇੱਕ ਕਪੜੇ ਤੇ ਕੁਝ ਇੱਕ ਸੋਨੇ ਦਾ ਸਮਾਨ ਹੁਣ ਤੱਕ ਅਸੀਂ ਰਿਕਵਰ ਕਰ ਚੁੱਕੇ ਹੈ ਲੇਕਿਨ ਕਾਫੀ ਕੁਝ ਸਮਾਨ ਰਿਕਵਰ ਹੋਣਾ ਬਾਕੀ ਹੈ ਕੁਝ ਮੋਬਾਈਲ ਵੀ ਰਿਕਵਰ ਹੋਏ ਨੇ ਤੇ ਕੁਝ ਹੋਰ ਚੀਜ਼ਾਂ ਦੀ ਰਿਕਵਰੀ ਹੋਣ ਦੀ ਸੰਭਾਵਨਾ ਹੈ ਸੋ ਇਸ ਕਰਕੇ ਉਹਦੇ ਬਾਰੇ ਮੈਂ ਹੁਣ ਇਸ ਵੇਲੇ ਆਪ ਜਿਸ ਨੂੰ ਕਮੈਂਟ ਨਹੀਂ ਕਰ ਸਕਦਾ ਮੈਨੂੰ ਇੱਕ ਗੱਲ ਬਹੁਤ ਸਾਹਮਣੇ ਆਈ ਹੈ ਕਿ ਬਾਰ ਬਾਰ ਇਹ ਜ਼ਿਕਰ ਕੀਤਾ ਜਾਂਦਾ ਕਿ ਇਹ ਰਿਪੋਰਟ ਹੋ ਕੇ ਉਸ ਤੋਂ ਬਾਅਦ ਸੋਸ਼ਲ ਮੀਡੀਆ ਟ੍ਰੈਂਡ ਬਣੀ ਔਰ ਕਈ ਜਗ੍ਹਾ ਤੇ ਇਹ ਵੀ ਕਿਹਾ ਜਾ ਰਿਹਾ ਕਿ ਕੈਨੇਡਾ ਵਿੱਚ ਰਹਿੰਦੇ ਹੋਈ ਇਹਨਾਂ ਦੀ ਆਪਸੀ ਦੋਸਤੀ ਜਿਹੜੀ ਹੋ ਗਈ ਸੀ ਉਸ ਵਿੱਚ ਕੀ ਸੱਚਾਈ ਉਹੀ ਦੇਖੋ ਇਹ ਸਾਰੀ ਚੀਜ਼ਾਂ ਜਿਹੜੀ ਹੈਗੀ ਹੈ ਇਹ ਹੁਣ ਜਦ ਫਾਈਲ ਤੇ ਐਵਿਡੈਂਸ ਆਊਗਾ ਆਪਾਂ ਪ੍ਰੂਵ ਕਰਾਂਗੇ ਕਿ ਕਿਸ ਤਰੀਕੇ ਨਾਲ ਬਣਿਆ ਕੀ ਬਣਿਆ ਪਰੰਤੂ ਹੁਣ ਤੱਕ ਸਾਡੇ ਕੋਲ ਪੁਖਤਾ ਟੈਕਨੀਕਲ ਸਬੂਤ ਹੈਗਾ ਜਿਸ ਆਧਾਰ ਤੇ ਇਹ ਪ੍ਰੂਫ ਹੁੰਦਾ ਹੈ ਕਿ ਇਹਨਾਂ ਦੋਨਾਂ ਦੇ ਵਿੱਚ ਆਪਸੀ ਰਿਸ਼ਤਾ ਸੀਗਾ ਇਸ ਤੋਂ ਇਲਾਵਾ ਸਾਡੇ ਕੋਲ ਪੁਖਤਾ ਗਵਾਹ ਵੀ ਹੈਗੇ ਜਿਹੜੇ ਕਹਿ ਰਹੇ ਨੇ ਕਿ ਇਹਨਾਂ ਦੋਨਾਂ ਦੇ ਵਿੱਚ ਆਪਸੀ ਰਿਸ਼ਤਾ ਹੈਗਾ ਸੋ ਸਾਡੇ ਕੋਲ ਹਿਊਮਨ ਇੰਟੈਲੀਜੈਂਸ ਵੀ ਹੈਗੀ ਹੈ ਐਸ ਵੈਲ ਐਸ ਸਾਡੇ ਕੋਲ ਟੈਕਨੀਕਲ ਇੰਟੈਲੀਜੈਂਸ ਵੀ ਪੁਖਤਾ ਤੌਰ ਤੇ ਮੌਜੂਦ ਹੈ ਜਿਸ ਦੇ ਆਧਾਰ ਤੇ ਸਾਬਿਤ ਹੁੰਦਾ ਹੈ ਕਿ ਇਹਨਾਂ ਦੋਨਾਂ ਦੇ ਵਿੱਚ ਰਿਸ਼ਤਾ ਸੀਗਾ ਕੀ ਇਸ ਵਿੱਚ ਕਿਸੇ ਹੋਰ ਦੇ ਵੀ ਲਿੰਕ ਸਟੈਬਲਿਸ਼ ਹੋਏ ਏ ਹੁਣ ਇੱਕ ਇਨਵੈਸਟੀਗੇਸ਼ਨ ਚੱਲਦੀ ਹੈਗੀ ਇਹ ਇਹ ਕਹੀਨਸ ਕ੍ਰਾਈਮ ਹੈਗਾ ਤੇ ਇਹਦੀ ਇਨਵੈਸਟੀਗੇਸ਼ਨ ਵਾਸਤੇ ਲੰਬਾ ਸਮਾਂ ਲੱਗਦਾ ਹੈਗਾ 2-3 ਮਹੀਨੇ ਦਾ ਸਮਾਂ ਲੈ ਕੇ ਅਸੀਂ ਪ੍ਰੋਪਰ ਐਵੀਡੈਂਸ ਇਹਦੇ ਵਿੱਚ ਬੰਨਾਂਗੇ ਤੇ ਵੱਧ ਤੋਂ ਵੱਧ ਇਹਦੇ ਵਿੱਚ ਐਵੀਡੈਂਸ ਅਸੀਂ ਫਾਈਲ ਤੇ ਇਕੱਠੀ ਕਰਾਂਗੇ ਹੋਰ ਵੀ ਕੋਈ ਟੈਕਨੀਕਲ ਐਵੀਡੈਂਸ ਆਂਦੀ ਹੈ ਉਹ ਵੀ ਅਸੀਂ ਲਵਾਂਗੇ ਹੋਰ ਕੋਈ ਰਿਲੇਵੈਂਟ ਗਵਾਹ ਜਿਹੜੇ ਹੈਗੇ ਉਹਨਾਂ ਨੂੰ ਵੀ ਸ਼ਾਮਿਲ ਪੜਤਾਲ ਕੀਤਾ ਜਾਊਗਾ ਤੇ ਇੱਕ ਬਧਿਆ ਤਰੀਕੇ ਨਾਲ ਬੈਸਟ ਪੋਸੀਬਲ ਕੇਸ ਬਣਾ ਕੇ ਅਸੀਂ ਮਾਨਯੋਗ ਅਦਾਲਤ ਵਿੱਚ ਪੇਸ਼ ਕਰਾਂਗੇ ਸੋ ਥੈਟ ਅਕਿਊਸ ਪਰਸਨਸ ਨੂੰ ਵੱਧ ਤੋਂ ਵੱਧ ਸਜ਼ਾ ਦੇ ਵਿੱਚ ਹੋ ਸਕੇ ਤੇ ਜਿਹੜੀ ਮ੍ਰਿਤਕ ਹੈ ਤੇ ਉਹਨਾਂ ਦੀ ਫੈਮਿਲੀ ਹੈ ਉਹਨਾਂ ਨੂੰ ਨਿਆਂ ਮਿਲ ਸਕੇ ਮੈਡਮ ਜਿਹੜੀ ਹੈਗੇ ਨੇ ਗੁਰਿੰਦਰ ਦੇ ਪੇਰੈਂਟਸ ਜਾਂ ਉਹਨਾਂ ਦੇ ਪਰਿਵਾਰਕ ਮੈਂਬਰ ਨੇ ਉਹਨਾਂ ਨੇ ਇਹ ਕਹਿੰਨਾ ਕਿ ਸਭ ਤੋਂ ਪਹਿਲਾਂ ਜਿਹੜੀ ਸੂਚਨਾ ਜਿੱਤੀ ਉਤੇ ਇੱਕ ਪਰਿਵਾਰੋਂ ਦਿੱਤੀ ਗਈ ਔਰ ਉਹੀ ਪਹੁੰਚਾ ਔਰ ਕਿਤੇ ਨਾ ਕਿਤੇ ਇਹ ਵੀ ਤੇ ਉਹਨਾਂ ਦੀ ਸ਼ੰਕਾ ਹੈ ਕਿ ਉਹਨਾਂ ਦੀ ਪਰਿਵਾਰ ਦੀ ਵੀ ਸ਼ੂਨਲਥ ਹੋ ਸਕਦੀ ਇਸ ਮਾਮਲੇ ਦੇ ਵਿੱਚ ਅਸੀਂ ਸਾਰੇ ਐਂਗਲਸ ਇਨਵੈਸਟੀਗੇਸ਼ਨ ਦੇ ਓਪਨ ਰੱਖੇ ਹੋਏ ਐ ਸੋ ਅਸੀਂ ਸਾਰੇ ਐਂਗਲਸ ਜੋ ਵੀ ਪਰਿਵਾਰ ਵੱਲੋਂ ਆਸ਼ੰਕਾ ਜ਼ਾਹਿਰ ਕੀਤੀ ਜਾਂਦੀ ਹੈ ਜਾਂ ਉਹਨਾਂ ਵੱਲੋਂ ਕੋਈ ਰਿਪਰੈਜ਼ੈਂਟੇਸ਼ਨ ਦਿੱਤੀ ਜਾਂਦੀ ਹੈ ਸੋ ਹਰੇਕ ਐਂਗਲ ਤੇ ਅਸੀਂ ਕੰਮ ਕਰਾਂਗੇ ਸੋ ਮੈਂ ਤੁਹਾਨੂੰ ਪਹਿਲਾਂ ਵੀ ਕਿਹਾ ਕਿ ਇਹ ਕਹੀਨਸ ਕ੍ਰਾਈਮ ਹੈਗਾ ਸੋ 2 4 5 ਦਿਨਾਂ ਦੇ ਵਿੱਚ ਖਤਮ ਹੋਣ ਵਾਲੀ ਹੈ ਤਫਤੀਸ਼ ਨਹੀਂ ਹੈਗੀ ਅਸੀਂ ਪੂਰਾ ਟਾਈਮ ਲੈ ਕੇ ਇਹਦੀ ਪੂਰੀ ਗਹਿਰਾਈ ਤੱਕ ਜਾ ਕੇ ਡੁੰਘਾਈ ਨਾਲ ਇਹਦੀ ਤਫਤੀਸ਼ ਕਰਕੇ ਜੋ ਜੋ ਕੋਈ ਵੀ ਇਸ ਕ੍ਰਾਈਮ ਲਈ ਜ਼ਿੰਮੇਵਾਰ ਹੈਗਾ ਉਹਨੂੰ ਕਾਨੂੰਨ ਦੇ ਵਿੱਚ ਜੋ ਮੈਕਸਿਮਮ ਪੋਸੀਬਲ ਸਬਕ ਹੈਗਾ ਉਹਨੂੰ ਸਿਖਾਇਆ ਜਾਊਗਾ। ਥੈਂਕ ਯੂ। ਲਾਸਟ ਸਵਾਲ ਜੀ। ਚੰਡੀਗੜ੍ਹ ਦੇ ਪ੍ਰੀਪਲਾਨਡ ਤਰੀਕੇ ਤੋਂ ਬਾਅਦ ਕਿਉਂ ਪ੍ਰੀਪਲਾਨਡ ਸੀਗਾ ਜਾਂ ਰਪਿੰਦਰ ਦੇ ਨਾਲ ਜਾਂਦੀ ਵੀ ਕੋਈ ਇਸ ਵਿੱਚ ਕੋਈ ਅ ਸੀਗੀ ਕੋਈ ਨਾਲੇ ਜਾ ਸਕੀ ਹੈ ਜਾਂ ਚੰਡੀਗੜ੍ਹ ਪ੍ਰੀਪਲਾਨਡ ਤਰੀਕੇ ਦੇ ਨਾਲ ਹੀ ਜਿਹੜੇ ਕੰਸ਼ ਦੇ ਦੇਖੋ ਮੈਂ ਤੁਹਾਨੂੰ ਇੱਕ ਗੱਲ ਪੱਕਾ ਦੱਸ ਸਕਦੀ ਐ ਕਿ ਇਹਨਾਂ ਨੇ ਜਿਹੜਾ ਇਹ ਮਰਡਰ ਕੀਤਾ ਹੈ ਇਹ ਪ੍ਰੀਪਲਾਨਡ ਤਰੀਕੇ ਨਾਲ ਸੋਚ ਸਮਝ ਕੇ ਕਾਂਸਪੀਰੇਸੀ ਕਰਕੇ ਕੀਤਾ ਹੈ। ਪਰੰਤੂ ਜਦ ਜੋ ਇਹ ਘਟਨਾ ਘਟੀ ਹੈ ਤੇ ਉਸ ਤੋਂ ਬਾਅਦ ਜੋ ਕੁਝ ਹੋਇਆ ਹੈ ਉਹਦੇ ਤੇ ਮੈਂ ਇਸ ਵੇਲੇ ਕਮੈਂਟ ਨਹੀਂ ਕਰ ਸਕਦੀ ਉਹ ਇਨਵੈਸਟੀਗੇਸ਼ਨ ਦਾ ਪਾਰਟ ਹੈ ਤੇ ਉਹ ਜਦੋਂ ਇਨਵੈਸਟੀਗੇਸ਼ਨ ਇੱਕ ਸਟੇਜ ਤੇ ਪਹੁੰਚੂਗੀ ਉਸ ਤੋਂ ਬਾਅਦ ਮੈਂ ਇਹ ਤੇ ਕਮੈਂਟ ਕਰ ਪਾਵਾਂਗੀ